Awaaz E Khalak ਵੇਖ ਰਹੇ ਦੇਸ਼ ਵਿਦੇਸ਼ ਵਸਦੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਰਮਾਲੀਪੁਰ। ਦੋਸਤੋ, ਅਸੀਂ ਹਰ ਰੋਜ਼ ਤੁਹਾਡੇ ਨਾਲ ਵੱਖ-ਵੱਖ ਵਿਸ਼ਿਆਂ ਤੇ ਵਿਸ਼ਲੇਸ਼ਣ ਕਰਦੇ ਹਾਂ। ਮੇਰੇ ਸਾਥੀ ਸਰਦਾਰ ਵਿੰਦਰ ਸਿੰਘ ਢਿੱਲੋਂ ਮੇਰੇ ਨਾਲ ਹੁੰਦੇ ਨੇ। ਅੱਜ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਅਸੀਂ ਗੱਲ ਕਰਦੇ ਹਾਂ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਵੱਖ-ਵੱਖ ਸੋਸ਼ਲ ਮੀਡੀਆ ਪਲੇਟਫਾਰਮਸ, ਵੱਖ-ਵੱਖ ਚੈਨਲਾਂ ਦੇ ਉੱਤੇ, ਇਲੈਕਟ੍ਰੋਨਿਕ, ਪ੍ਰਿੰਟ ਮੀਡੀਆ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਨੂੰ ਵੱਖ-ਵੱਖ ਪੱਖਾਂ ਤੋਂ ਨਿਸ਼ਾਨਾ ਬਣਾਇਆ ਜਾ ਰਿਹਾ। ਉਸ ਵੇਲੇ ਅਸੀਂ ਸ਼ਿੱਦਤ ਨਾਲ ਮਹਿਸੂਸ ਕਰਦੇ ਹਾਂ ਕਿ ਸਿੱਖ ਸਿਧਾਂਤਾਂ ਲਈ, ਪੰਜਾਬ ਲਈ, ਪੰਜਾਬੀਅਤ ਲਈ ਸੰਘਰਸ਼ ਕਰਨ ਵਾਲੀ ਇਹ ਸਿਆਸੀ ਜਮਾਤ ਅੱਜ ਸੰਕਟ ਵਿੱਚ ਕਿਉਂ ਆ ਗਈ ਹੈ? ਕਿਤੇ ਨਾ ਕਿਤੇ ਉਸ ਪਾਰਟੀ ਨਾਲ ਸਾਨੂੰ ਵੀ, ਤੁਹਾਨੂੰ ਵੀ, ਸਾਰਿਆਂ ਨੂੰ ਹਮਦਰਦੀ ਹੁੰਦੀ ਹੈ ਕਿ ਜਿਸ ਪਾਰਟੀ ਦੀਆਂ ਜੜ੍ਹਾਂ ਪੰਜਾਬ ਦੀ ਧਰਤੀ ਵਿੱਚ ਨੇ, ਜਿਸ ਪਾਰਟੀ ਦੀਆਂ ਜੜ੍ਹਾਂ ਦੇ ਉੱਤੇ ਪੰਥ ਦਾ ਬਹੁਤ ਵੱਡਾ ਪਲੇਟਫਾਰਮ ਉਸਰਿਆ ਹੋਇਆ ਹੈ, ਜਿਹੜੀ ਪਾਰਟੀ ਪੰਥ ਦੇ ਪਰਾਂ ਦੇ ਉੱਤੇ ਖੜ੍ਹੀ ਆ, ਅੱਜ ਉਹ ਪਾਰਟੀ ਵੱਡੇ ਸੰਕਟ ਵਿੱਚ ਕਿਉਂ ਆ ਗਈ ਹੈ? ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਜਦੋਂ ਅਸੀਂ ਸਮੁੱਚੇ ਤੌਰ ਤੇ ਨਿਰਪੱਖ ਹੋ ਕੇ ਉਹਨਾਂ ਦੀ ਕਾਰਜਸ਼ੈਲੀ ਤੇ ਨਿਗਾਹ ਮਾਰਦੇ ਹਾਂ, ਕਿਉਂਕਿ ਸਾਰੀਆਂ ਲੰਮੀਆਂ ਚੌੜੀਆਂ ਘਟਨਾਵਾਂ ਵੱਲ ਜੇ ਨਾ ਜਾਈਏ, ਜਦੋਂ ਅਸੀਂ ਉਹਨਾਂ ਦੀ ਕਾਰਜਸ਼ੈਲੀ ਤੇ ਨਿਗਾਹ ਮਾਰਦੇ ਹਾਂ ਤਾਂ ਕਿਸੇ ਵੀ ਮਸਲੇ ਨੂੰ ਨਜਿੱਠਣ ਦੀ ਬਜਾਏ ਤੇ ਉਹਦੇ ਉੱਤੇ ਇੱਕ ਡਿਕਟੇਟਰ ਭਰਿਆ ਜਿਹੜਾ ਪੱਖ ਆ ਉਹਨਾਂ ਦਾ ਸਾਹਮਣੇ, ਰੂਪ ਆ ਜਿਹੜਾ ਉਹ ਸਾਹਮਣੇ ਆ ਰਿਹਾ ਹੈ। ਮਿਸਾਲ ਵਜੋਂ ਜਲੰਧਰ ਦੀ ਜਿਮਨੀ ਇਲੈਕਸ਼ਨ ਲਈ ਬੀਬੀ ਜਗੀਰ ਕੌਰ ਹੋਰਾਂ ਦੇ ਆਧਾਰਿਤ ਕਮੇਟੀ ਬਣਾਈ ਤੇ ਜਦੋਂ ਬੀਬੀ ਜਗੀਰ ਕੌਰ ਹੋਣੀਂ ਥੋੜ੍ਹਾ ਜਿਹਾ ਪਾਰਟੀ ਨਾਲ ਮਨਮੁਟਾਵ ਹੁੰਦਾ ਹੈ ਤੇ ਉਸੇ ਵੇਲੇ ਪਾਰਟੀ ਉਮੀਦਵਾਰ ਤੋਂ ਸਮਰਥਨ ਵਾਪਸ ਲੈ ਲੈਂਦੇ ਨੇ ਤੇ ਪਾਰਟੀ ਨੂੰ ਚੋਣ ਨਿਸ਼ਾਨ ਵੀ ਅਲਾਟ ਹੋ ਗਿਆ ਹੁੰਦਾ। ਦੁੱਖ ਇਸ ਗੱਲ ਦਾ ਕਿ ਪਾਰਟੀ ਦਾ ਫੈਸਲਾ ਕੈਸਾ ਹੈ, ਨਿਰਾਸ਼ ਹੋ ਕੇ ਉਹ ਬੀਬੀ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਜਾਂਦੇ ਨੇ। ਜੇ ਕੋਈ ਰੁੱਸਦਾ ਤੇ ਉਹਨੂੰ ਮਨਾਉਣ ਦਾ ਯਤਨ ਨਹੀਂ ਕੀਤਾ ਜਾਂਦਾ, ਜੇ ਕੋਈ ਕੰਮ ਦੀ ਗੱਲ ਕਰਦਾ ਤੇ ਉਹ ਤੇ ਪਹਿਰਾ ਨਹੀਂ, ਉਸ ਦੇ ਮੁਕਾਬਲੇ, ਉਸ ਦੇ ਕੰਪੈਰੀਜ਼ਨ ਆਪਣਾ ਸ਼ਕਤੀ ਪ੍ਰਦਰਸ਼ਨ ਦਿਖਾਇਆ ਜਾ ਰਿਹਾ ਹੈ। ਜਦੋਂ ਸਿਆਸਤ ਦੇ ਵਿੱਚੋਂ ਲਚਕ ਖਤਮ ਹੋ ਜਾਵੇ, ਲਚਕੀਲਾਪਣ ਖਤਮ ਹੋ ਜਾਵੇ, ਉਦੋਂ ਪਾਰਟੀਆਂ ਦੀ ਕਾਰਗੁਜ਼ਾਰੀ, ਪਾਰਟੀ ਦੇ ਮੁਖੀ ਦੀ ਕਾਰਗੁਜ਼ਾਰੀ ਤੇ ਪ੍ਰਸ਼ਨ ਚਿੰਨ੍ਹ ਜਿਹੜਾ ਲੱਗ ਜਾਂਦਾ ਹੈ। ਕੋਈ ਵੇਲਾ ਸੀ ਸਰਦਾਰ ਸੁਖਦੇਵ ਸਿੰਘ ਢੀਂਡਸਾ ਰੁੱਸਦੇ ਸੀ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੁਰੰਤ ਉਹਨਾਂ ਦੇ ਸੰਗਰੂਰ ਗ੍ਰਹਿ ਜਾਂ ਸੁਨਾਮ ਗ੍ਰਹਿ ਵਿਖੇ ਪਹੁੰਚ ਜਾਂਦੇ ਸੀ ਤੇ ਉਹਨਾਂ ਨੂੰ ਮਨਾ ਕੇ ਉੱਠਦੇ ਸੀ। ਜੇ ਸਰਦਾਰ ਗੁਰਚਰਨ ਸਿੰਘ ਟੌਹੜਾ ਰੁੱਸਦੇ ਸੀ, ਉਦੋਂ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮਨਾ ਲੈਂਦੇ ਸੀ ਤੇ ਉਦੋਂ ਮੰਨ ਵੀ ਜਾਂਦੇ ਸੀ। ਹੁਣ ਕੋਈ ਅਕਾਲੀ ਆਗੂ ਰੁੱਸਦਾ ਤੇ ਉਹਨੂੰ ਪਾਸੇ ਕਰ ਦਿੱਤਾ ਜਾਂਦਾ ਹੈ। ਸਲਾਹਕਾਰਾਂ ਦੀ ਟੀਮ ਤੇ ਸਵਾਲ ਉੱਠਦੇ ਨੇ। ਬੜਾ ਕੁਝ ਵਾਪਰ ਰਿਹਾ ਹੈ। ਸੋ ਮੈਂ ਆਪਣੀ ਗੱਲ ਲੰਮੀ ਨਾ ਕਰਾਂ। ਸਾਡੇ ਨਾਲ ਫੋਨ ਲਾਈਨ ਤੇ ਨੇ ਇੰਗਲੈਂਡ ਤੋਂ ਗਿਆਨੀ ਤਰਲੋਚਨ ਸਿੰਘ ਭਮੱਦੀ। ਭਮੱਦੀ ਸਾਹਿਬ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮਾਫ਼ ਕਰਨਾ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਇਸ ਵੇਲੇ ਪੰਜਾਬ ਦੀਆਂ ਰਾਜਨੀਤਿਕ ਘਟਨਾਵਾਂ ਨੂੰ ਇੱਕ ਸਿਆਸੀ ਆਗੂ ਦੀ ਥਾਂ ਇੱਕ ਪ੍ਰਧਾਨ ਵਜੋਂ ਹੀ ਵੇਖ ਰਹੇ ਨੇ। ਉਹਨਾਂ ਨੂੰ ਟੈਕਲ ਕਰਨ ਦੀ ਥਾਂ ਉਹਨਾਂ ਦੇ ਮੁਕਾਬਲੇ ਆਪਣੀ ਸ਼ਕਤੀ ਵਿਖਾਉਣ ਵਾਲੇ ਪਾਸੇ ਲੱਗੇ ਹੋਏ ਨੇ। ਅਸੀਂ ਸਮੁੱਚੇ ਵਰਤਾਰੇ ਨੂੰ ਤੁਹਾਡੇ ਕੋਲੋਂ ਜਾਣਨਾ ਚਾਹੁੰਦੇ ਹਾਂ। ਭਮੱਦੀ ਸਾਹਿਬ, ਜੇ ਮੇਰੀ ਆਵਾਜ਼ ਤੁਹਾਨੂੰ ਸੁਣਦੀ ਹੈ, ਦੱਸਿਓ ਜਰਾ, ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਕਿੱਥੇ, ਸਰਦਾਰ ਸੁਖਬੀਰ ਸਿੰਘ ਬਾਦਲ ਦੀ ਕਾਰਜਸ਼ੈਲੀ ਬਾਰੇ ਤੁਸੀਂ ਕੀ ਸੋਚਦੇ ਹੋ ਜਾਂ ਕੀ ਕਰਨਾ ਚਾਹੀਦਾ ਉਹਨਾਂ ਨੂੰ? ਆਵਾਜ਼ ਜੇ ਮੇਰੀ ਤੁਹਾਨੂੰ ਸੁਣਾਈ ਦਿੰਦੀ ਹੈ, ਜਰਾ ਸਾਡੇ Awaaz E Khalak ਦਰਸ਼ਕਾਂ ਨਾਲ ਕਰਿਓ ਫਤਿਹ ਸਾਂਝੀ।
Awaaz E Khalak programme ਵੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਤਰਲੋਚਨ ਸਿੰਘ ਭਮੱਦੀ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਅਕਾਲੀ ਦਲ ਸਮੁੱਚੇ ਸਿੱਖ ਸਮਾਜ ਵਿੱਚ ਬਹੁਤ ਸਤਿਕਾਰਯੋਗ ਇੱਕ ਦਲ ਹੈ, ਇੱਕ ਬਹੁਤ ਵੱਡਾ ਸਮੂਹ ਆ। ਅਕਾਲੀ ਸ਼ਬਦ ਇੰਨਾ ਸਤਿਕਾਰਯੋਗ ਆ ਵੀ ਇਹਦੀ ਕਰਨੀ ਨਾਮੇ ਨੂੰ ਸਿਰ ਝੁਕਦਾ। ਲੇਕਿਨ ਅੱਜ ਸ਼੍ਰੋਮਣੀ ਅਕਾਲੀ ਦਲ ਜਿਹੜੇ ਮੁਕਾਮ ਤੇ ਪਹੁੰਚ ਗਿਆ, ਅੱਜ ਦੇ ਸ਼੍ਰੋਮਣੀ ਅਕਾਲੀ ਦਲ ਵੱਲ ਵੇਖ ਕੇ, ਅੱਜ ਦੇ ਸ਼੍ਰੋਮਣੀ ਅਕਾਲੀ ਦਲ ਵੱਲ ਵੇਖ ਕੇ ਸਿੱਖ ਨੇ ਜਿਹੜੇ ਉਹ ਦੁੱਖ ਦੇ ਅੱਥਰੂ ਨੇ ਜਿਹੜੇ ਉਹ ਕੇਰਦੇ ਨੇ। ਵੈਸੇ ਤੇ ਬਹੁਤ ਲੰਮੇ ਸਮੇਂ ਤੋਂ ਇਹ ਰਸਾਤਲ ਵੱਲ ਜਾ ਰਿਹਾ, ਦਿਨੋਂ ਦਿਨ ਇਹ ਰਸਾਤਲ ਵੱਲ ਜਾ ਰਿਹਾ, ਲੇਕਿਨ ਜਿਸ ਤਰੀਕੇ ਨਾਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਇਹਦੇ ਸਿਧਾਂਤਾਂ ਦਾ ਖਿਲਵਾੜ ਕੀਤਾ, ਉਹਨੂੰ ਜਦੋਂ ਅਸੀਂ ਆਪਣੇ ਸ਼ਬਦਾਂ ਵਿੱਚ ਬਿਆਨ ਕਰਦੇ ਹਾਂ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਕਿਤੇ ਵੀ ਮੁਆਫੀ ਨਹੀਂ ਮਿਲੇਗੀ, ਕਿਉਂਕਿ ਚਰਚਾ ਮੈਂ ਵਰਤਮਾਨ ਸਮੇਂ ਦੀ ਕਰਨੀ ਆ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਉਹ ਅਕਾਲੀ ਸਰਕਾਰ ਵੇਲੇ ਪੰਜਾਬ ਦੇ ਗ੍ਰਹਿ ਮੰਤਰੀ ਵੀ ਰਹੇ ਨੇ। ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਜੋ ਕੁਝ ਹੋਇਆ ਮੈਂ ਉਹਨੂੰ ਦੁਹਰਾਉਣਾ ਨਹੀਂ, ਲੇਕਿਨ ਸ਼੍ਰੋਮਣੀ ਅਕਾਲੀ ਦਲ ਦੇ ਵਰਤਮਾਨ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜਦੋਂ ਗ੍ਰਹਿ ਮੰਤਰੀ ਸਨ, ਉਦੋਂ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੁੰਦੀ ਆ। ਤੇ ਤੁਹਾਨੂੰ ਯਾਦ ਹੋਏਗਾ, ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਇੱਕ ਬਿਆਨ ਆਇਆ ਸੀ ਵੀ ਪੰਜਾਬ ਵਿੱਚ ਤੁਰਦੀ ਕੀੜੀ ਮੈਨੂੰ ਨਜ਼ਰ ਆਉਂਦੀ ਆ। ਚੰਗੀ ਗੱਲ ਆ, ਗ੍ਰਹਿ ਮੰਤਰੀ ਨੂੰ ਹਰ ਇੱਕ ਪੰਜਾਬ ਦੇ ਵਿੱਚ ਹੋਣ ਵਾਲੀ ਗੱਲ ਦਾ ਪਤਾ ਹੋਣਾ ਚਾਹੀਦਾ, ਲੇਕਿਨ ਇਹ ਗੱਲ ਵੀ ਧਿਆਨ ਵਿੱਚ ਉਹਨਾਂ ਨੂੰ ਰੱਖਣੀ ਚਾਹੀਦੀ ਆ ਵੀ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ, ਜਿਸ ਗ੍ਰਹਿ ਮੰਤਰੀ ਨੂੰ ਪੰਜਾਬ ਵਿੱਚ ਕੀੜੀ ਤੁਰਦੀ ਨਜ਼ਰ ਆਉਂਦੀ ਆ, ਉਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਗ ਫੜ ਕੇ ਰੂੜੀਆਂ ਦੇ ਢੇਰਾਂ ਤੇ ਸੁੱਟਦੇ ਜਿਹੜੇ ਦੋਸ਼ੀ ਨੇ ਉਹ ਨਜ਼ਰ ਨਹੀਂ ਆਏ? ਜਵਾਬ ਤਾਂ ਦੇਣਾ ਹੀ ਪਏਗਾ। ਸਿੱਖ ਸਮਾਜ ਨੂੰ ਵੀ ਜਵਾਬ ਦੇਣਾ ਪਏਗਾ ਤੇ ਜਵਾਬ ਤਾਂ ਪ੍ਰਮਾਤਮਾ ਅੱਗੇ ਵੀ ਦੇਣਾ ਪਏਗਾ, ਕਿਉਂਕਿ ਜੇ ਅਹੁਦਾ ਵੱਡਾ ਤੇ ਜ਼ਿੰਮੇਵਾਰੀ ਵੀ ਵੱਡੀ ਆ। ਮੇਰੀ ਉਹਨਾਂ ਨਾਲ ਕੋਈ ਜਾਤੀ ਰੰਜਿਸ਼ ਨਹੀਂ, ਤੇ ਅੱਜ ਉਹ ਜਿਹੜੇ ਦੌਰ ਵਿੱਚੋਂ ਨਿਕਲ ਰਹੇ ਨੇ ਨਾ, ਕਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦਾ ਜਿਹੜਾ ਰੁਤਬਾ, ਜਿਹੜਾ ਉਹਨਾਂ ਦਾ ਸਤਿਕਾਰ, ਜਿੰਨੀ ਉਹਨਾਂ ਦੀ ਰਿਸਪੈਕਟ, ਲੋਕ ਸਿਰ ਝੁਕਾਉਂਦੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ। ਤੇ ਅੱਜ ਜਿਹੜੇ ਦੌਰ ਵਿੱਚੋਂ ਸਰਦਾਰ ਸੁਖਬੀਰ ਸਿੰਘ ਬਾਦਲ ਨਿਕਲ ਰਹੇ ਨੇ, ਇਹਨੂੰ ਤੇ ਸ਼ਬਦਾਂ ਵਿੱਚ ਕਹਿਣਾ ਵੀ ਕਈ ਵਾਰੀ ਔਖਾ ਲੱਗਦਾ। ਚੰਗਾ ਹੁੰਦਾ ਕਿ ਉਹ ਬਗਾਵਤ ਤੋਂ ਪਹਿਲਾਂ ਉਹ ਕਹਿੰਦੇ ਠੀਕ ਆ ਵੀ ਹਾਰ ਹੋ ਗਈ, ਇੱਕ ਹਾਰ ਦਾ ਚਲੋ ਆਪਾਂ ਮਾਫ ਕਰ ਸਕਦੇ ਹਾਂ, ਦੂਜੀ ਹਾਰ ਹੋ ਗਈ ਵੋਟਾਂ ਦੇ ਵਿੱਚ ਤੇ ਪ੍ਰਧਾਨ ਦਾ ਅਖਲਾਕੀ ਫਰਜ਼ ਬਣਦਾ ਵੀ ਆਪਣਾ ਅਸਤੀਫਾ ਦੇਵੇ। ਦੂਜੀ ਹਾਰ ਹੋ ਗਈ, ਤੀਜੀ ਹਾਰ ਹੋ ਗਈ, ਅਖਲਾਕੀ ਤੌਰ ਤੇ ਉਹਨੂੰ ਅਸਤੀਫਾ ਦੇਣਾ ਚਾਹੀਦਾ। ਲੇਕਿਨ ਇਹਦੇ ਉਲਟ ਜਿਸ ਤਰੀਕੇ ਨਾਲ ਉਹਨਾਂ ਦਾ ਵਰਤੋਂ ਵਿਹਾਰ ਆ, ਇਸ ਤਰੀਕੇ ਨਾਲ ਪ੍ਰਧਾਨਗੀਆਂ ਦੇ ਕਬਜ਼ੇ ਨੇ ਜਿਹੜੇ ਉਹ ਨਹੀਂ ਰਿਹਾ ਕਰਦੇ। ਅੱਜ ਦੇ ਲੋਕਤੰਤਰ ਦੇ ਯੁੱਗ ਵਿੱਚ ਜਿੰਨਾ ਚਿਰ ਲੋਕ ਤੁਹਾਡੇ ਨਾਲ ਨਹੀਂ, ਤੁਹਾਡੀ ਪਾਰਟੀ ਦੇ ਜਿਹੜੇ ਵਰਕਰ ਨੇ ਉਹ ਤੁਹਾਡੇ ਨਾਲੋਂ ਪਰੇ ਜਾ ਰਹੇ ਨੇ, ਤੁਸੀਂ ਕਿਵੇਂ ਆਪਣੀ ਪ੍ਰਧਾਨਗੀ ਨੂੰ ਸੰਭਾਲੋਗੇ? ਸ਼੍ਰੋਮਣੀ ਅਕਾਲੀ ਦਲ ਨੂੰ ਮੈਂ ਕਈ ਵਾਰ ਟੁੱਟਦਾ ਵੇਖਿਆ ਤੇ ਜਿਹੜੇ ਬੰਦਿਆਂ ਨੇ ਪ੍ਰਧਾਨਗੀ ਨਹੀਂ ਛੱਡੀ, ਉਹ ਆਪਣੇ ਨਾਂ ਨਾਲ ਪ੍ਰਧਾਨ ਤਾਂ ਲਿਖਦੇ ਰਹੇ, ਪਰ ਹੌਲੀ ਹੌਲੀ ਉਹਨਾਂ ਦਾ ਜਿਹੜਾ ਵਜੂਦ ਸੀ ਜਾਂ ਉਹਨਾਂ ਦੀ ਪਹੁੰਚ ਸੀ ਜਾਂ ਉਹਨਾਂ ਦਾ ਜਿਹੜਾ ਸਤਿਕਾਰ ਸੀ, ਉਹ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੇ ਮਨ ਵਿੱਚੋਂ ਜਾਂਦਾ ਰਿਹਾ। ਅਖੀਰ ਉਹ ਫਿਰ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਵੱਡਾ ਧੜਾ ਹੁੰਦਾ ਸੀ, ਉਹਦੇ ਵਿੱਚ ਮਿਲਣ ਵਾਸਤੇ ਯਤਨ ਕਰਦੇ ਰਹੇ ਤੇ ਉਹ ਮਿਲਦੇ ਵੀ ਰਹੇ।
ਚੰਗੀ ਗੱਲ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਆਪਣੀਆਂ ਗਲਤੀਆਂ ਨੂੰ ਜਨਤਕ ਤੌਰ ਤੇ ਮੰਨਣ, ਉਹ ਕਹਿਣ ਵੀ ਮੈਂ ਬਿਲਕੁਲ ਵੱਡੇ ਅਹੁਦੇ ਤੇ ਬੈਠਾ ਹੋਣ ਕਾਰਨ ਮੈਂ ਕਸੂਰਵਾਰ ਹਾਂ। ਜਿਸ ਤਰ੍ਹਾਂ ਦੀ ਮਾਫੀ ਮੰਗਣ ਦਾ ਉਹਨਾਂ ਨੇ ਡਰਾਮਾ ਰਚਿਆ ਤੇ ਜਿਸ ਤਰ੍ਹਾਂ ਦੇ ਨਾਲ ਉਹਨਾਂ ਦੇ ਆਲੇ ਦੁਆਲੇ ਦੇ ਜਿਹੜੇ ਲੋਕ ਨੇ, ਉਹਨਾਂ ਲਈ ਸ਼ਬਦ ਜੀ ਹਜ਼ੂਰੀ ਹੀ ਵਰਤਿਆ ਜਾਣਾ ਚਾਹੀਦਾ, ਤੇ ਉਹਨਾਂ ਨੇ ਜਿਸ ਤਰੀਕੇ ਨਾਲ ਉਹਨਾਂ ਦੇ ਸਹਾਇਕ ਬਣ ਕੇ ਇਸ ਗੱਲ ਨੂੰ ਜਾਇਜ਼ ਠਹਿਰਾਇਆ, ਇੱਕ ਸਿੱਖ ਦੇ ਤੌਰ ਤੇ ਇਹ ਸ਼ੋਭਾ ਨਹੀਂ ਦਿੰਦਾ। ਸਿੱਖ ਦਾ ਰੁਤਬਾ ਬਹੁਤ ਵੱਡਾ, ਅਕਾਲੀ ਹੋਣਾ ਬਹੁਤ ਮਾਣ ਵਾਲੀ ਗੱਲ ਆ। ਅਕਾਲੀਆਂ ਦਾ ਇਤਿਹਾਸ ਹੈ ਜਿਹੜਾ ਉਹ ਬਹੁਤ ਸ਼ਾਨਾ ਮੱਤਾ, ਬਹੁਤ ਮਾਣ ਮੱਤਾ, ਸਿਰ ਝੁਕਦਾ। ਅਕਾਲੀਆਂ ਨੇ ਜੋ ਕੁਝ ਕੀਤਾ ਸਾਡੇ ਵੱਡਿਆਂ ਨੇ, ਉਹਨੂੰ ਤੇ ਬਾਰ-ਬਾਰ ਪ੍ਰਣਾਮ ਕਰਨੀ ਚਾਹੀਦੀ ਹੈ। ਤੁਸੀਂ ਉਹਨਾਂ ਸਾਡੇ ਵੱਡੇ ਅਕਾਲੀ ਵਰਕਰਾਂ ਦੇ ਵਾਰਸ ਹੋਣ ਦੀ ਬਦੌਲਤ ਜੋ ਕੁਝ ਕਰ ਰਹੇ ਹੋ, ਇਹ ਬਿਲਕੁਲ ਜਾਇਜ਼ ਨਹੀਂ ਕਿਹਾ ਜਾ ਸਕਦਾ। ਵਕਤ ਜਦੋਂ ਹੱਥ ਚੋਂ ਨਿਕਲ ਜਾਏ ਫਿਰ ਕੇਵਲ ਪਛਤਾਵਾ ਰਹਿ ਜਾਂਦਾ। ਅੱਜ ਜਿਸ ਤਰੀਕੇ ਨਾਲ ਤੁਸੀਂ ਆਪਣੇ ਧੜੇ ਨੂੰ ਵੱਡਾ ਬਣਾਉਣ ਦਾ ਯਤਨ ਕਰਨ ਵਿੱਚ ਲੱਗੇ ਹੋਏ ਹੋ, ਇਸ ਤਰੀਕੇ ਨਾਲ ਧੜੇ ਵੱਡੇ ਨਹੀਂ ਹੁੰਦੇ। ਹਰ ਥਾਂ ਤੇ ਪੈਸਾ ਕੰਮ ਨਹੀਂ ਕਰਦਾ ਹੁੰਦਾ। ਤੁਸੀਂ ਇੱਕ ਵਧੀਆ ਮੈਨੇਜਰ ਹੋ ਸਕਦੇ ਹੋ। ਇਹ ਉਦੋਂ ਚੱਲਦੀਆਂ ਹੁੰਦੀਆਂ ਨੇ ਜਦੋਂ ਤੁਹਾਡੇ ਕੋਲ ਸੱਤਾ ਹੋਵੇ, ਕਿਉਂਕਿ ਤੁਹਾਡੀਆਂ ਗੱਲਾਂ ਅਫਸਰਸ਼ਾਹੀ ਨੇ ਮੰਨਣੀਆਂ ਹੁੰਦੀਆਂ ਨੇ। ਜਿਹੜੇ ਤੁਸੀਂ ਹੁਕਮ ਦੇਣੇ ਨੇ ਉਹ ਅਫਸਰਾਂ ਨੇ ਮੰਨਣੇ ਹੁੰਦੇ ਨੇ। ਲੇਕਿਨ ਵਰਕਰਾਂ ਦੇ ਵਿੱਚ ਆਪਣਾ ਸਤਿਕਾਰ ਬਰਕਰਾਰ ਰੱਖਣਾ, ਉਹਦੇ ਲਈ ਤੇ ਫਿਰ ਤੁਹਾਨੂੰ ਵਰਕਰਾਂ ਦੇ ਦੁੱਖਾਂ ਨੂੰ ਸਮਝਣਾ ਪਊ ਕਿ ਉਹਨਾਂ ਨਾਲ ਤੁਹਾਡਾ ਵਿਵਹਾਰ ਕਿਹੋ ਜਿਹਾ। ਵਕਤ ਹੈ, ਸਮਾਂ ਹੈ ਕਿ ਤੁਸੀਂ ਇੱਕ ਵਾਰੀ ਆਪ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਵੋ ਤੇ ਆਪਣੀ ਗਲਤੀ ਦੀ ਮੁਆਫੀ ਮੰਗੋ ਤੇ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਆਖੋ ਵੀ ਜੇ ਤੁਸੀਂ ਮੇਰੇ ਤੇ ਖੁਸ਼ ਨਹੀਂ ਤੇ ਲਓ ਮੈਂ ਆਪਣਾ ਅਸਤੀਫਾ ਦਿੰਦਾ। ਇਹਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ, ਜਿਹੜਾ ਕਿ ਤੁਸੀਂ ਆਪ ਆਪਣੀ ਆਮ ਬੋਲਚਾਲ ਵਿੱਚ ਇਹ ਗੱਲ ਕਰਦੇ ਹੋ, ਉਹਦੀ ਸਰਵਉੱਚਤਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਦੁਨੀਆ ਦੀਆਂ ਨਜ਼ਰਾਂ ਦੇ ਸਾਹਮਣੇ ਆਊਗੀ। ਤੇ ਤੁਸੀਂ ਇੱਕ ਨਿਮਾਣੇ ਸਿੱਖ ਵਜੋਂ ਜਦੋਂ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਆਪਣੀ ਗਲਤੀ ਮੰਨੋਗੇ, ਤੇ ਤੁਹਾਨੂੰ ਇਹ ਵੀ ਗਲਤੀ ਮੰਨਣੀ ਚਾਹੀਦੀ ਹੈ ਵੀ ਜਿਹੜੀ ਮੈਂ ਪਹਿਲਾਂ ਮੁਆਫੀ ਮੰਗੀ, ਉਹ ਵੀ ਮੇਰੀ ਇੱਕ ਗਲਤੀ ਸੀ। ਮੁਆਫੀ ਉਸ ਤਰੀਕੇ ਨਾਲ ਨਹੀਂ ਮੰਗੀ ਜਾਂਦੀ। ਇੰਜ ਤੇ ਅਸੀਂ ਆਪਣੇ ਪਿੰਡ ਦੇ ਗੁਰਦੁਆਰਾ ਸਾਹਿਬ ਵਿੱਚ ਜਾ ਕੇ ਵੀ ਮਾਫੀ ਮੰਗ ਸਕਦੇ ਹਾਂ, ਪਰ ਗਲਤੀ ਏਡੀ ਵੱਡੀ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ, ਤੇ ਉਹਦੇ ਵਿੱਚ ਇਸ ਤਰ੍ਹਾਂ ਨਾਲ ਮਾਫੀ ਮੰਗੀ ਜਾਣੀ, ਇਹ ਗੱਲ ਬਿਲਕੁਲ ਤੁਹਾਨੂੰ ਆਪਣੇ ਮਨ ਵਿੱਚ ਵਿਚਾਰਨੀ ਚਾਹੀਦੀ ਆ। ਤੁਹਾਡੇ ਧਰਮ ਪਤਨੀ ਬੀਬੀ ਹਰਸਿਮਰਤ ਕੌਰ ਬਾਦਲ ਬਹੁਤ ਸੂਝਵਾਨ ਨੇ, ਬਹੁਤ ਸਿਆਣੇ ਨੇ, ਤੇ ਉਹਨਾਂ ਕੋਲੋਂ ਵੀ ਆਸ ਕਰਨੀ ਚਾਹੀਦੀ ਆ ਵੀ ਉਹ ਤੁਹਾਨੂੰ ਸਹੀ ਰਾਏ ਦੇਣਗੇ। ਅਹੁਦੇ ਨੇ ਜਿਹੜੇ, ਇਹ ਧੱਕੇ ਨਾਲ ਨਹੀਂ ਆਪਦੇ ਕੋਲ ਰਹਿੰਦੇ ਹੁੰਦੇ, ਇਹ ਉਦੋਂ ਹੀ ਰਹਿੰਦੇ ਨੇ ਜਦੋਂ ਲੋਕ ਤੁਹਾਡੇ ਲਈ ਦੁਆਵਾਂ ਕਰਦੇ ਹੋਣ, ਲੋਕ ਤੁਹਾਡੇ ਲਈ ਅਰਦਾਸਾਂ ਕਰਦੇ ਹੋਣ, ਲੋਕ ਤੁਹਾਡੇ ਲਈ ਚੜ੍ਹਦੀ ਕਲਾ ਲਈ ਅਰਦਾਸ ਕਰਦੇ ਹੋਣ। ਜਦੋਂ ਲੋਕ ਤੁਹਾਡੇ ਖਿਆਲਾਂ ਦੇ ਵਿਰੋਧ ਵਿੱਚ ਖੜ੍ਹੇ ਹੋਣ, ਫਿਰ ਇਹ ਅਹੁਦੇ ਬਹੁਤੀ ਦੇਰ ਹਥਿਆਏ ਨਹੀਂ ਜਾ ਸਕਦੇ। ਵਕਤ ਹੈ ਸਹੀ ਫੈਸਲਾ ਲੈਣ ਦਾ, ਆਪਣੀ ਗਲਤੀ ਨੂੰ ਸਵੀਕਾਰਨ ਦਾ। ਤੇ ਇਹ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਰਕਰ ਨੇ, ਜਿਨ੍ਹਾਂ ਨੂੰ ਤੁਸੀਂ ਇਕੱਠੇ ਕੀਤਾ, ਯੂਥ ਵਿੰਗ, ਉਹਨਾਂ ਤੋਂ ਮੁਆਫੀ ਮੰਗਣੀ ਵੀ ਹਾਂ, ਮੇਰੇ ਕੋਲ ਗਲਤ ਫੈਸਲੇ ਹੋਏ ਨੇ, ਮੈਂ ਉਹਦੀ ਜ਼ਿੰਮੇਵਾਰੀ ਕਬੂਲ ਕਰਦਾ ਤੇ ਮੈਂ ਆਪਣਾ ਅਸਤੀਫਾ ਦਿੰਦਾ। ਫਿਰ ਸਮਾਂ ਆਊਗਾ, ਹੋ ਸਕਦਾ ਤੁਸੀਂ ਦੁਬਾਰਾ ਵੀ ਪ੍ਰਧਾਨ ਚੁਣੇ ਜਾਵੋ, ਪਰ ਆਪਣੀ ਗਲਤੀ ਨੂੰ ਸਵੀਕਾਰੋ, ਆਖੋ ਵੀ ਹਾਂ, ਸੱਤਾ ਵਿੱਚ ਰਹਿੰਦਿਆਂ ਸਾਤੋਂ ਗਲਤੀਆਂ ਹੋਈਆਂ, ਫੈਸਲੇ ਲੈਣ ਵਿੱਚ ਸਾਤੋਂ ਗਲਤੀਆਂ ਹੋਈਆਂ, ਸਾਡੇ ਫੈਸਲਿਆਂ ਵਿੱਚ ਆਪ ਹੁਦਰਾਪਣ ਹੈ, ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਨੂੰ ਛੱਡ ਗਏ, ਅਸੀਂ ਅਕਾਲੀ ਸੱਭਿਆਚਾਰ ਆ ਜਿਹੜਾ ਉਹਦੇ ਸਿਧਾਂਤਾਂ ਨੂੰ ਛੱਡ ਗਏ, ਸਾਡੇ ਵਿੱਚ ਹੁਕਮ ਚਲਾਉਣ ਦੀ ਜਿਹੜੀ ਪ੍ਰਵਿਰਤੀ ਸੀ ਉਹ ਭਾਰੂ ਹੋ ਗਈ। ਇਸ ਤਰੀਕੇ ਦੇ ਨਾਲ ਹਰਮਨ ਪਿਆਰੇ ਨਹੀਂ ਹੋਇਆ ਜਾ ਸਕਦਾ। ਸੰਭਲ ਕੇ ਚੱਲੋਗੇ, ਲੋਕਾਂ ਵਿੱਚ ਫਿਰ ਸਨਮਾਨ ਪ੍ਰਾਪਤ ਕਰ ਸਕਦੇ ਹੋ। ਧੱਕੇ ਨਾਲ ਸਨਮਾਨ ਆਪਣੇ ਕੋਲ ਰੱਖਿਆ ਨਹੀਂ ਜਾ ਸਕਦਾ। ਇਹ ਗੱਲ ਤੁਹਾਨੂੰ ਵਿਚਾਰ ਲੈਣੀ ਚਾਹੀਦੀ ਹੈ।
ਬਹੁਤ ਬਹੁਤ ਧੰਨਵਾਦ ਤਰਲੋਚਨ ਸਿੰਘ ਭਮੱਦੀ, ਇੰਗਲੈਂਡ ਤੋਂ ਤੁਸੀਂ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਮੌਜੂਦਾ ਸਿਆਸੀ ਸੰਕਟ ਬਾਰੇ ਅਤੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਮੌਜੂਦਾ ਸਮੇਂ ਕੀ ਕਰਨਾ ਚਾਹੀਦਾ ਸੀ, ਆਪਣੇ ਵਿਚਾਰ ਸਾਂਝੇ ਕੀਤੇ। ਬੜਾ ਧੰਨਵਾਦ। ਆਸ ਕਰਾਂਗੇ ਕਿ ਅੱਗੇ ਵੀ ਤੁਸੀਂ ਇਸੇ ਤਰ੍ਹਾਂ ਸਾਡੇ ਨਾਲ ਜੁੜ ਕੇ ਮੌਜੂਦਾ ਪੰਥਕ ਤੇ ਸਮਾਜਿਕ ਤੇ ਰਾਜਨੀਤਿਕ ਵਿਸ਼ਿਆਂ ਤੇ ਗੱਲ ਕਰਦੇ ਰਹੋਗੇ। ਤਰਲੋਚਨ ਸਿੰਘ ਭਮੱਦੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਧੰਨਵਾਦ ਸਾਰੇ ਸਰੋਤਿਆਂ ਦਾ। ਪਿਆਰੇ ਦਰਸ਼ਕੋ, ਵੇਖਦੇ ਰਹੋ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤੁਸੀਂ ਸਾਰਿਆਂ ਨੇ ਜ਼ਰੂਰ ਕਰਨਾ, ਸਾਨੂੰ ਪਿਆਰ ਦੇਣਾ, ਮੁਹੱਬਤ ਦੇਣੀ। ਤੁਹਾਡਾ ਪਿਆਰ ਹੀ ਸਾਡਾ ਹੌਸਲਾ, ਸਾਡੀ ਸਫਲਤਾ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।